ਜਿੰਨਾ ਗੁਰਦਾਸਪੁਰ ਪਠਾਨਕੋਟ ਦਾ ਏਰੀਆ ਹੈ, ਉਹ ਸਾਰਾ ਏਰੀਆ ਥੱਲੇ ਗੁੱਜਰਾਂ ਨੇ ਦੱਬ ਲਿਆ। ਪਿੰਡਾਂ ਦੇ ਪਿੰਡਾਂ ਗੁੱਜਰ ਆ ਕੇ ਬਹਿ ਗਏ, ਜਿਹੜੇ ਮੱਝਾਂ ਦੀਆਂ ਚਾਰਦੇ ਫਿਰਦੇ ਹੁੰਦੇ। ਜਿੰਨਾ ਜੀਰਕਪੁਰ, ਖਰੜ, ਮੋਹਾਲੀ ਦਾ ਏਰੀਆ ਹੈ, ਸਾਰਾ ਹਿਮਾਚਲ ਆ ਕੇ ਬਹਿ ਗਿਆ। ਜਿੰਨਾ ਇੱਧਰ ਲੁਧਿਆਣਾ, ਜਲੰਧਰ, ਯੂਪੀ, ਬਿਹਾਰ ਆ ਕੇ ਬਹਿ ਗਿਆ। ਆਪਣੇ ਹੁਣ ਆਉਣੇ ਸ਼ੁਰੂ ਹੋ ਗਏ। ਸੋ ਇਸ ਕਰਕੇ ਇਹ ਬੜਾ ਖਤਰਨਾਕ ਮਾਹੌਲ ਇਹਨਾਂ ਨੇ ਬਣਾਉਣਾ ਹੈ। ਇਸ ਗੱਲ ਤੋਂ ਚੁਕੰਨੇ ਰਹੋ ਬਾਈ। ਬੋਲੀ ਨੂੰ ਬਚਾਉਂਦੇ ਨੂੰ ਮੈਨੂੰ 9 ਸਾਲ ਹੋ ਗਏ ਬਾਈ। ਅੱਜ ਤੋਂ 9 ਸਾਲ ਪਹਿਲਾਂ ਮੈਂ ਬੋਰਡਾਂ ਤੇ ਰੰਗ ਮਾਰੇ ਸੀਗੇ 15 ਚ, ਜਿੱਥੇ ਪੰਜਾਬੀ ਥੱਲੇ ਲਿਖੀ ਸੀ। ਮੁਕੱਦਮੇ ਦਰਜ ਹੋਏ, 6 ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਉਦੋਂ ਫਰੀਦਕੋਟ। ਅੱਜ ਵੀ ਚੱਲਦੇ ਆ। ਦੱਖਣ ਭਾਰਤ ਘੁੰਮਿਆ ਸਾਰਾ ਮੈਂ, ਕੇਰਲਾ ਤੋਂ ਲੈ ਕੇ ਕਰਨਾਟਕਾ, ਆਂਧਰਾ, ਤਾਮਿਲਨਾਡੂ, ਬੰਗਾਲ ਗਿਆ। ਉੱਥੇ ਵੀਡੀਓ ਬਣਾ ਬਣਾ ਪਾਈਆਂ ਵੀ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸਮਝ ਆ ਜੇ ਕਿ ਬੋਲੀ ਕਿਸੇ ਕੌਮ ਲਈ ਕਿੰਨੀ ਮਹੱਤਵਪੂਰਨ ਹੁੰਦੀ ਹੈ। ਸੋਡੀ ਬੋਲੀ ਸਿਰਫ ਤੇ ਸਿਰਫ 75 ਸਾਲ ਦੀ ਬਚੀ ਹੈ, ਉਹਦੀ ਉਮਰ 75 ਸਾਲ ਹੈ। ਇਹ ਮੈਂ ਨਹੀਂ ਕਹਿੰਦਾ, ਯੂਨੈਸਕੋ ਕਹਿੰਦੀ ਹੈ, ਜਿਹੜੀ ਦੁਨੀਆ ਦੀ ਬਹੁਤ ਵੱਡੀ ਖੋਜ ਏਜੰਸੀ ਹੈ। ਤੁਸੀਂ ਕਣਕਾਂ ਬੀਜੀਆਂ, ਰੋਜ਼ ਗੇੜਾ ਮਾਰਦੇ ਖੇਤ ਵੀ ਰੇਹ ਦੀ ਲੋੜ ਆ, ਸਪਰੇਅ ਦੀ ਲੋੜ ਆ, ਸੁੰਡੀ ਤਾਂ ਨਹੀਂ ਪੈ ਗਈ, ਤੇਲਾ ਤਾਂ ਨਹੀਂ ਪੈ ਗਿਆ, ਪਾਣੀ ਦੀ ਲੋੜ ਆ। ਰੋਜ਼ ਗੇੜਾ ਮਾਰ ਕੇ ਫਸਲ ਦੇਖਦੇ ਸੀ ਨਾ। ਤੇ ਜਿਹੜੀ ਫਸਲ ਤੁਹਾਡੀ ਆਹ ਖੜੀ ਹੈ, ਇਹ ਫਸਲ ਦੇ ਮਤਲਬ ਕਦੇ ਸਕੂਲ ਚ ਗਏ ਹੋ ਵੀ ਇਹ ਕਿਵੇਂ ਤਿਆਰ ਹੋ ਰਹੀ ਹੈ, ਪੱਕ ਰਹੀ ਹੈ, ਕੱਚੀ ਹੈ, ਪੱਕੀ ਹੈ, ਜੁੜ ਕਿੱਥੇ ਰਹੀ ਹੈ, ਕਿਹੜੇ ਇਤਿਹਾਸ ਨਾਲ, ਕਿਹੜੀ ਬੋਲੀ ਨਾਲ? ਦੱਸੋ ਬਈ।
ਕੋਈ ਨਹੀਂ ਜਾਂਦਾ ਸਕੂਲ।
ਕਿੱਥੇ ਪੜ੍ਹਦਾ? ਕਿਹੜੀ ਕਲਾਸ ਚ? ਨੌਵੀਂ ਚ। ਪੰਜਾਬੀ ਦੀਆਂ ਲਗਾ ਮਾਤਰਾ, ਬਿਹਾਰੀਆਂ, ਸਿਹਾਰੀਆਂ, ਔਂਕੜ, ਦੁਲੈਂਕੜ ਕਿੰਨੇ ਹੁੰਦੇ ਆ? ਪੰਜਾਬੀ ਦੀਆਂ ਲਗਾ ਮਾਤਰਾ, ਔਂਕੜ, ਦੁਲੈਂਕੜ, ਬਿਹਾਰੀਆਂ, ਸਿਹਾਰੀਆਂ, ਬਿੰਦੀਆਂ, ਟਿੱਪੀਆਂ, ਅੱਧਕ, ਦੁਲੈਂਕੜ ਕਿੰਨੇ ਹੁੰਦੇ ਆ? ਹੈਂ? ਹੁਣ ਇਹ ਨੌਵੀਂ ਚ ਪੜ੍ਹਦਾ, ਇਹਨੂੰ ਪਤਾ ਨਹੀਂ ਜਵਾਕ ਨੂੰ। ਸਿਰ ਤੇ ਜੂੜਾ।
ਇੰਗਲਿਸ਼ ਮੀਡੀਅਮ ਹੈ ਜੀ।
ਨਹੀਂ, ਅੰਗਰੇਜ਼ੀ ਪੜ੍ਹਾਓ, ਕੋਈ ਮਾੜੀ ਗੱਲ ਨਹੀਂ ਆ। ਅੰਗਰੇਜ਼ੀ ਪੜ੍ਹਾਓ, ਮੈਂ ਕਿਸੇ ਬੋਲੀ ਦੇ ਖਿਲਾਫ ਨਹੀਂ। ਮੈਂ ਡਿਪਲੋਮਾ ਕੀਤਾ ਉਰਦੂ ਦਾ ਯੂਨੀਵਰਸਿਟੀ ਚ। ਮੈਂ ਬੋਲੀਆਂ ਦੇ ਖਿਲਾਫ ਨਹੀਂ ਹੈ। ਜਿੰਨੀਆਂ ਬੋਲੀਆਂ ਕਿਸੇ ਬੱਚੇ ਕੋਲ ਜ਼ਿਆਦਾ ਹਾਸਲ ਹੋਣਗੀਆਂ, ਉਹਦੇ ਕੋਲ ਗਿਆਨ ਹੋਊਗਾ, ਓਨਾ ਹੀ ਬੰਦੇ ਕੋਲ ਭੰਡਾਰ ਹੁੰਦਾ ਜ਼ਿਆਦਾ। ਪਰ ਜੇ ਮਾਂ ਨਾਲੋਂ ਟੁੱਟ ਕੇ, ਜੜ ਨਾਲੋਂ ਟੁੱਟ ਕੇ, ਜਿਉਂਦੇ ਕਿਵੇਂ ਰਹੋਗੇ? ਹੁਣ ਜਿਹੜੇ ਜਵਾਕ ਨੂੰ ਏਕਾ ਦੂਆ ਨਹੀਂ ਪਤਾ, ਉਹ ਗੁਰਬਾਣੀ ਕਿਵੇਂ ਪੜ੍ਹੂ? ਰਾਗ ਆਸਾ ਮਹੱਲਾ ਪਹਿਲਾ ਦੂਜਾ ਆਪਾਂ ਪੜ੍ਹਦੇ ਆਂ, ਉਹ ਕਿਵੇਂ ਪੜ੍ਹੂ ਰਾਗ ਆਸਾ ਮਹੱਲਾ 1 2? ਜਦੋਂ ਕਿਸੇ ਕੌਮ ਦੀ ਬੋਲੀ ਮਰਦੀ ਆ, ਉਹਦੇ ਕਿੱਸੇ, ਕਹਾਣੀਆਂ, ਗੀਤ, ਸੰਗੀਤ, ਇਤਿਹਾਸ, ਸਾਹਿਤ ਸਾਰਾ ਕੁਝ ਮਰ ਜਾਂਦਾ।
ਬੋਲੀ ਤੁਹਾਡੀ ਮਾਰਤੀ, ਇਤਿਹਾਸ ਤੁਹਾਡਾ ਕੀ ਵਿਗਾੜਤਾ? CBSE ਦੀ 12ਵੀਂ ਕਿਤਾਬ ਆ ਬਾਈ, ਕੀ ਲਿਖਿਆ ਪਿਆ? ਡੇਢ ਮਹੀਨਾ ਮੋਰਚਾ ਲਾਇਆ ਬਲਦੇਵ ਸਿੰਘ ਸਿਰਸੇ ਨੇ, ਪਰਚੇ ਦਰਜ ਕਰਾਏ ਲੇਖਕਾਂ ਦੇ ਖਿਲਾਫ। ਕੀ ਲਿਖਤਾ? ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਲੁਟੇਰਾ ਸੀ। ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭੱਜ ਗਿਆ ਸੀਗਾ, ਭਗੌੜਾ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਦਿਮਾਗ ਹਿੱਲ ਗਿਆ ਸੀ। ਕਿਸੇ ਕੌਮ ਕੋਲੇ ਆਪਣੇ ਇਤਿਹਾਸ ਨੂੰ ਸਮਝਣ ਦੇ ਤਿੰਨ ਸਰੋਤ ਨੇ। ਪਹਿਲਾ, ਪੀੜ੍ਹੀ ਦਰ ਪੀੜ੍ਹੀ ਆਪਾਂ ਪਿਓ, ਦਾਦੇ, ਪੜਦਾਦੇ, ਨਾਨੀਆਂ, ਦਾਦੀਆਂ ਤੋਂ ਸੁਣਦੇ ਹਾਂ, ਕੌਣ ਆ, ਕਿਹਦੇ ਵਾਰਸ ਆ, ਕਿੱਥੋਂ ਆਏ ਆ, ਕਿਹਦਾ ਖੂਨ ਆ ਅਸੀਂ। ਦੂਜਾ ਕਿਤਾਬਾਂ, ਉਹ ਬਦਲਤਾ। ਤੀਜਾ ਨਿਸ਼ਾਨੀਆਂ, ਉਹ ਢਾਹਤੀਆਂ। ਤੁਹਾਡੀਆਂ ਇਮਾਰਤਾਂ, ਵਿਰਾਸਤਾਂ, ਨਿਸ਼ਾਨੀਆਂ ਕਿੱਥੇ ਬਚੀਆਂ ਬਈ? ਠੰਡੇ ਬੁਰਜ, ਚਮਕੌਰ ਦੀਆਂ ਕੱਚੀਆਂ ਗਲੀਆਂ, ਮਾਸੀ ਵਾਲੇ ਜੰਗਲ, ਅਨੰਦਪੁਰ ਸਾਹਿਬ ਦੇ ਕਿਲੇ, ਦਰਸ਼ਨੀ ਡਿਉਢੀਆਂ, ਬੁੰਗੇ, ਸਰਹੰਦ ਦੀ ਨੀਂਹ, ਟੋਡਰਮੱਲ ਦੀਆਂ ਹਵੇਲੀਆਂ ਕਿੱਥੇ ਰਹਿ ਗਈਆਂ? ਜਲਿਆਂ ਵਾਲੇ ਬਾਗ ਦੀ ਕੰਧ ਸਾਂਭੀ ਪਈ ਹੈ ਨਾ? ਕਿਉਂ ਪਲਸਤਰ ਨਹੀਂ ਕੀਤਾ? ਕਿਉਂ ਢਾਈ ਨਹੀਂ ਗਈ? ਕਿਉਂ ਪੱਥਰ ਨਹੀਂ ਚਾੜ੍ਹਿਆ? ਕਿਉਂ ਨਿਸ਼ਾਨ ਸਾਂਭੇ ਗਏ ਗੋਲੀਆਂ ਦੇ? ਤਾਂ ਕਿ ਆਉਣ ਵਾਲੀਆਂ ਕੌਮਾਂ ਨੂੰ ਪਤਾ ਲੱਗੇ ਵੀ ਇੱਥੇ 1919 ਚ ਕੀ ਵਾਪਰਿਆ ਸੀ। ਕੌਮਾਂ ਨੂੰ ਇਤਿਹਾਸ, ਨਿਸ਼ਾਨੀਆਂ, ਇਮਾਰਤਾਂ, ਵਿਰਾਸਤਾਂ, ਕਿਤਾਬਾਂ ਤੋਂ, ਡੁੱਲ੍ਹੇ ਹੋਏ ਖੂਨ ਤੋਂ ਪਤਾ ਲੱਗਦਾ, ਲੱਗੇ ਹੋਏ ਨਿਸ਼ਾਨ ਬੋਲਦੇ ਆ ਗੋਲੀਆਂ ਦੇ, ਕਿ ਇਹ ਕੌਮ ਦਾ ਇਤਿਹਾਸ ਹੈ। ਤੁਹਾਡਾ ਰਿਹਾ ਕੀ ਹੈ ਇੱਥੇ? 328 ਸਰੂਪ ਦਰਬਾਰ ਸਾਹਿਬ ਚੋਂ ਗਾਇਬ ਹੋ ਗਏ, ਕਿੱਥੇ ਗਏ ਪਤਾ ਲੱਗਿਆ? ਕੋਈ ਗੜਬੜ ਕਰਕੇ ਲਿਆ ਕੇ, ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖ ਦੇਣਗੇ। ਦੱਸੋ ਜਾ ਕੇ ਕੱਲ੍ਹ ਨੂੰ ਕਿਹੜਾ ਬੰਦਾ ਹੈ, ਸਾਨੂੰ ਦੱਸ ਦੂ ਆ ਕੇ ਵੀ ਆਹ ਸ਼ਬਦ ਦਾ ਆਹ ਅਰਥ ਸੀ ਤੇ ਆਹ ਬਦਲਾਅ ਕਰਤਾ। ਜਿਹੜੇ ਦੱਸਣ ਵਾਲੇ ਆ, ਜਿਹੜੇ ਬਦਲਾਅ ਦੀ ਕਹਾਣੀ ਦੱਸਣ ਵਾਲੇ ਆ, ਆ ਜਾਓ, ਆ ਜਾਓ, ਲੰਘਿਓ, ਲੰਘਿਓ, ਆ ਜਾਓ, ਲੰਘਿਓ। ਲੈ, ਤੇਰੀ ਬਹੁਤ ਮੰਗ ਸੀ। ਤੁਸੀਂ ਐਂ ਕਰੋ, ਅਗਲੇ ਪਿੰਡ ਲਾਓ ਲਾਓ ਭਾਨੇ, ਅਗਲੇ ਪਿੰਡ ਜਾ, ਚੱਕ ਲਈ ਸ਼ੇਰ, ਇਕੱਠ ਬਾਹਲਾ, ਫਿਰ ਖਿੰਡ ਜਾਣਗੇ। ਹਾਂ।
ਖਿਲਾਰ ਲਓ, ਖਿਲਾਰ।
ਇਹ ਅਗਲੇ ਪਿੰਡ ਵਾਲੇ ਖਿੰਡ ਜਾਣਗੇ।
ਖੜੇ ਨੇ, ਉਹਨਾਂ ਨੇ ਗੱਲਬਾਤ ਕਰਨੀ ਹੈ।
ਉੱਥੇ ਆਏ।
ਭਾਨੇ ਨੂੰ ਪੁੱਛੇ ਬਿਨਾਂ ਜਾਂਦੀ ਨਹੀਂ।